ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਆ ਗਈ ਜੀ ਅੱਜ ਬੁਟੀਕ 'ਚ ਤੇ ਆਪਾਂ ਲੱਗੇ ਹਾਂ ਬੁਟੀਕ 'ਚ ਵੀਡੀਓ ਬਣਾਉਣ। ਤੇ ਜਿਹੜੀ ਮੈਂ ਤੁਹਾਨੂੰ ਵੀਡੀਓ ਪਹਿਲਾਂ ਪਾਈ ਸੀਗੀ ਵੀ ਆਪਾਂ ਇਹ ਸਲਵਾਰ ਦੇ ਪੌਂਚਿਆਂ ਤੇ ਲਾਵਾਂਗੇ, ਠੀਕ ਹੈ। ਐਦਾਂ ਮੈਂ ਕਟਿੰਗ ਕੀਤਾ ਸੀਗਾ ਇਹ। ਤੇ ਵਰਕ ਆਪਾਂ ਨੇ ਹੁਣ ਪਹਿਲਾਂ ਆਪਾਂ ਨੇ ਸਾਰੀ ਸਲਵਾਰ ਬਣਾ ਲਈ ਤੇ ਉਸ ਤੋਂ ਬਾਅਦ ਆਪਾਂ ਨੇ ਹੁਣ ਇਹਦੇ ਵਿੱਚ ਨਾਲ ਅਟੈਚ ਕਰ ਦੇਣੀ, ਠੀਕ ਹੈ। ਤੇ ਨਾ ਮਤਲਬ ਜਿਵੇਂ ਹੁਣ ਮੇਰੇ ਕੋਲ ਹੈਗੀ ਹੈ ਦੂਜੀ ਮਸ਼ੀਨ ਹਨਾ ਡਿਜ਼ਾਈਨਿੰਗ ਵਾਲੀ, ਮੈਂ ਮਤਲਬ ਗੋਲਡਨ ਧਾਗਾ ਪਾ ਕੇ, ਜਿਵੇਂ ਆਹ ਵਾਲੀ ਰੀਲ ਪਾ ਕੇ, ਠੀਕ ਹੈ, ਇਹ ਪਾ ਕੇ ਮੈਂ ਉਰੇ ਡਿਜ਼ਾਈਨਿੰਗ ਕਰ ਦੇਣੀ ਨਾਲ ਨਾਲ, ਠੀਕ ਹੈ। ਤੁਸੀਂ ਚਾਹੋ ਤਾਂ ਤੁਸੀਂ ਉਰੇ ਲੈਸ ਅਟੈਚ ਕਰ ਸਕਦੇ ਆ ਨਾਲ, ਠੀਕ ਹੈ। ਸਿਰਫ ਉਰੇ ਉਰੇ ਲੈਸ ਲਾਉਣੀ ਹੈ ਤੁਸੀਂ, ਉੱਪਰ ਇੱਧਰ ਸਾਈਡਾਂ ਤੇ ਲੈਸ ਲਾਉਣ ਦੀ ਲੋੜ ਨਹੀਂ, ਕਿਉਂਕਿ ਸਿਲਾਈ ਇੰਨੀ ਦਿਖਦੀ ਨਹੀਂ ਹੈਗੀ, ਇੰਨਾ ਕੁ ਆਪਣਾ ਮੂਰੀਆਂ ਤੇ ਆ ਜਾਣਾ, ਠੀਕ ਹੈ। ਤੇ ਜਿਵੇਂ ਹੁਣ ਮੰਨ ਲਓ ਤੁਸੀਂ ਸਿੰਪਲ ਮਸ਼ੀਨ ਨਾਲ ਲਾ ਰਹੇ ਆ ਹਨਾ, ਤਾਂ ਤੁਸੀਂ ਇਦਾਂ ਅਟੈਚ ਕਰਨੀ ਆ। ਜਿਵੇਂ ਹੁਣ ਮੈਂ ਸਿੰਪਲ ਮਸ਼ੀਨ ਨਾਲ ਪਹਿਲਾਂ ਸਾਰੇ ਅਟੈਚ ਕਰ ਲੈਣਾ ਇਹ ਕੱਪੜਾ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਡਿਜ਼ਾਈਨਿੰਗ ਕਰੂੰਗੇ ਸਾਈਡਾਂ ਤੇ, ਠੀਕ ਹੈ, ਜਿਵੇਂ ਜਿਵੇਂ ਵੀ ਹੈਗੀ ਆ। ਵੈਸੇ ਮੈਂ ਇੱਥੇ ਨਹੀਂ ਕਰੂੰਗੀ ਤਾਂ ਮੈਂ ਇੱਥੇ ਇੱਥੇ ਡਿਜ਼ਾਈਨਿੰਗ ਕਰੂੰਗੀ, ਜੇ ਮਨ ਚ ਆਇਆ ਤਾਂ ਮੈਂ ਇੱਥੇ ਕਰ ਦੂੰਗੀ, ਨਹੀਂ ਫਿਰ ਰਹਿਣ ਦੂੰਗੀ, ਇੱਥੇ ਸਿਲਾਈ ਰੱਖ ਲੈਣੀ ਆਪਾਂ ਨੇ, ਠੀਕ ਹੈ। ਤੇ ਤੁਸੀਂ ਧਿਆਨ ਰੱਖਣਾ ਵੀ ਦੋਨਾਂ ਸਾਈਡਾਂ ਤੇ ਜਗ੍ਹਾ ਪੂਰੀ ਹੋਣੀ ਚਾਹੀਦੀ ਹੈ, ਇੱਧਰ ਵੀ ਇੱਧਰ ਵੀ, ਠੀਕ ਹੈ, ਜਿੰਨੀ ਜਿੰਨੀ ਹੈਗੀ ਹੈ ਉਨੀ ਉਨੀ ਜਗ੍ਹਾ। ਤੇ ਨਾਲੇ ਤੁਸੀਂ ਮੇਰੀ ਨਵੀਂ ਮਸ਼ੀਨ ਦਾ ਕੰਮ ਦੇਖੋ ਵੀ ਕਿੰਨੀ ਸਪੀਡ ਨਾਲ ਚੱਲ ਰਹੀ ਹੈ ਇਹ, ਠੀਕ ਹੈ। ਤੁਸੀਂ ਬਹੁਤ ਧਿਆਨ ਨਾਲ ਲਾਉਣੀ ਹੈ ਇਹ ਚੀਜ਼, ਇੱਥੇ ਵਲ ਨਹੀਂ ਪੈਣਾ ਚਾਹੀਦਾ। ਜੇ ਐਵੇਂ ਵਲ ਪੈ ਗਿਆ ਨਾ ਤਾਂ ਫਿਰ ਸਲਵਾਰ ਦੇ ਵਿੱਚ ਵਲ ਆਈ ਜਾਣੇ, ਵਧੀਆ ਨਹੀਂ ਲੱਗਣਾ ਉਹ, ਠੀਕ ਹੈ। ਤੁਸੀਂ ਐਨ ਪੂਰੀ ਖਿੱਚ ਕੇ ਜੇ ਮਤਲਬ ਲਾਉਣੀ ਹੈ ਇਹ ਚੀਜ਼, ਪੈਚ ਜਿਹਾ ਹੁੰਦਾ ਜਿੱਦਾਂ ਉਦਾਂ ਲੱਗ ਜਾਣਾ ਇਹਨੇ, ਠੀਕ ਹੈ। ਠੀਕ ਹੈ, ਐਦਾਂ ਨਾ ਤੁਸੀਂ ਬਿਲਕੁਲ ਐਨ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਇਹਨੂੰ, ਕੱਪੜੇ ਨੂੰ ਐਨ ਚੰਗੀ ਤਰ੍ਹਾਂ ਸੈੱਟ ਕਰਕੇ ਹੀ ਲਾਉਣਾ। ਫਿਰ ਇੱਕ ਤੁਸੀਂ ਸਿਲਾਈ ਰੱਖਣੀ ਹੈ ਸਿੱਧੀ ਬਿਲਕੁਲ, ਕਿਉਂਕਿ ਮੈਂ ਹੁਣ ਇੱਥੇ ਤਾਂ ਤੁਹਾਨੂੰ ਦੱਸ ਰਹੀ ਹਾਂ, ਨਹੀਂ ਤਾਂ ਮੈਂ ਇੱਥੇ ਸਿੱਧਾ ਲਾ ਕੇ ਫਿਰ ਡਿਜ਼ਾਈਨਿੰਗ ਕਰ ਦੇਣੀ ਸੀ ਉੱਪਰ। ਤੇ ਮੈਂ ਸੋਚਿਆ ਵੀ ਚਲੋ ਤੁਹਾਨੂੰ ਹੁਣ ਕਈ ਵਾਰੀ ਹੁੰਦਾ ਕਿ ਕਿਸੇ ਕੋਲ ਇਦਾਂ ਦੀ ਮਸ਼ੀਨ ਹੋਊਗੀ ਡਿਜ਼ਾਈਨਿੰਗ ਵਾਲੀ, ਕਿਸੇ ਕੋਲ ਨਹੀਂ ਹੋਊਗੀ ਹੈ ਨਾ, ਤਾਂ ਤੁਸੀਂ ਆਪਣਾ ਇਦਾਂ ਕਰ ਸਕਦੇ ਆ। ਸਿੰਪਲ ਮਸ਼ੀਨ ਨਾਲ ਵੀ ਤੁਸੀਂ ਐਵੇਂ ਲਾ ਸਕਦੇ ਆ। ਇੱਥੇ ਤੁਸੀਂ ਲੈਸ ਲਾ ਸਕਦੇ ਆ ਜਿੱਥੇ ਹੁਣ ਮੈਂ ਆਹ ਸਿਲਾਈ ਲਾ ਰਹੀ ਹਾਂ, ਠੀਕ ਹੈ।
ਉਰੇ ਵੀ ਕੋਨੇ ਵੀ ਐਨ ਚੰਗੀ ਤਰ੍ਹਾਂ ਫਿਨਿਸ਼ਿੰਗ ਨਾਲ ਫੋਲਡ ਕਰਨੇ ਤੁਸੀਂ। ਆ ਦੇਖੋ ਜੀ, ਐਦਾਂ ਲੱਗ ਜਾਣਾ, ਠੀਕ ਹੈ। ਜਿਵੇਂ ਨਾ ਹੁਣ ਆਪਾਂ ਉਰੇ ਆਹ ਬਾਕਸ ਜਿਹਾ ਬਣ ਗਿਆ ਹਨਾ, ਤੁਸੀਂ ਉਰੇ ਨਾ ਲੈਸ ਲਾ ਸਕਦੇ ਆ, ਕਿਉਂਕਿ ਜਦੋਂ ਆਪਾਂ ਨੇ ਆਹ ਚੀਜ਼ ਐਦਾਂ ਮੂਰੀ ਬਣਾ ਲੈਣੀ ਆ, ਠੀਕ ਹੈ, ਤੇ ਆਹ ਚੀਜ਼ ਤਾਂ ਸਾਈਡ ਤੇ ਚਲੇ ਜਾਣੀ ਆ, ਆਹ ਜਿਹੜੀ ਸਿਲਾਈ ਹੈ ਸਾਈਡ ਤੇ ਆ ਜਾਣੀ ਹੈ, ਕਿਉਂਕਿ ਜਿਹੜੀ ਸਾਹਮਣੇ ਸਿਲਾਈ ਦਿਖਦੀ ਆ ਉਹਦੇ ਪਰ ਤੁਸੀਂ ਲੈਸ ਅਟੈਚ ਕਰ ਸਕਦੇ ਆ, ਠੀਕ ਹੈ। ਤੇ ਇਹ ਨਾ ਮਤਲਬ ਪੂਰੀ ਫਿਨਿਸ਼ਿੰਗ ਨਾਲ ਕਰਕੇ ਫਿਰ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ। ਪ੍ਰੈਸ ਕਰਨ ਤੋਂ ਬਾਅਦ ਇਹਨੇ ਬਿਲਕੁਲ ਸੈੱਟ ਆ ਜਾਣਾ, ਠੀਕ ਹੈ। ਤੇ ਜਿਵੇਂ ਹੁਣ ਇਹਦੇ ਪਰ ਹਜੇ ਮੈਂ ਪ੍ਰੈਸ ਨਹੀਂ ਕਰੀ ਹੋਈ, ਜਦੋਂ ਇਹਦੇ ਪਰ ਪ੍ਰੈਸ ਹੋ ਜਾਣੀ ਨਾ, ਸਿਲਾਈਆਂ ਬਿਲਕੁਲ ਬੈਠ ਜਾਣੀਆਂ ਇਹ, ਜਿਵੇਂ ਤੁਹਾਨੂੰ ਲੱਗਦਾ ਹਨਾ ਖੜੀਆਂ ਜੀਆਂ। ਤੇ ਬਾਕੀ ਆਪਾਂ ਇਹਦੇ ਤੇ ਕਰਾਂਗੇ ਡਿਜ਼ਾਈਨਿੰਗ। ਤੇ ਮੈਂ ਲਾਉਣੀ ਤਾਂ ਪਹਿਲਾਂ ਲੈਸ ਸੀਗੀ, ਤਾਂ ਮੈਨੂੰ ਇਦਾਂ ਦਾ ਥ੍ਰੈਡ ਮਿਲ ਗਿਆ ਇਹਦੇ ਨਾਲ ਦਾ, ਵਰਕ ਦੇ ਨਾਲ ਦਾ, ਤੇ ਆਪਾਂ ਇਹਦੇ ਤੇ ਡਿਜ਼ਾਈਨਿੰਗ ਕਰਾਂਗੇ ਤੇ ਉਹ ਮੈਂ ਤੁਹਾਨੂੰ ਵੀਡੀਓ 'ਚ ਸਾਰੀ 'ਚ ਜ਼ਰੂਰ ਦਿਖਾਉਂਗੀ। ਤੇ ਇਹਦੇ ਨਾਲ ਇਹਦੀ ਆਪਾਂ ਮੂਰੀਆਂ ਤੇ ਡਿਜ਼ਾਈਨਿੰਗ ਕਰਾਂਗੇ, ਠੀਕ ਹੈ, ਇਸੀ ਥ੍ਰੈਡ ਨਾਲ। ਤੇ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਨਾਲ ਬਣੇ ਰਹੋ। ਤੇ ਬਾਕੀ ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਮਸ਼ੀਨ ਵੀ ਕਿੱਦਾਂ ਲੱਗੀ ਚੱਲਦੀ, ਠੀਕ ਹੈ। ਤੇ ਬਾਕੀ ਤੁਸੀਂ ਵੀ ਜ਼ਰੂਰ ਦੱਸਿਓ। ਬਾਕੀ ਮੈਂ ਤੁਹਾਨੂੰ ਇਹਦਾ ਰਿਵਿਊ ਵੀ ਦੱਸੂਗੀ ਵੀ ਕਿੱਦਾਂ ਦੀ ਚੱਲਦੀ ਆ, ਕਿਵੇਂ ਚੱਲਦੀ ਆ, ਕੀ ਕੀ ਇਹਦੇ ਵਿੱਚ ਫੰਕਸ਼ਨ ਹੈ, ਕਿੱਦਾਂ ਇਹ ਮਤਲਬ ਅਸੀਂ ਕਿੱਥੋਂ ਲੱਤੀ ਆ, ਠੀਕ ਹੈ। ਇਹ ਵੀ ਮੈਂ ਤੁਹਾਨੂੰ ਦੱਸੂਗੀ ਵੀ ਕਿੰਨੇ ਦੀ ਆਈ ਆ। ਇਹਦਾ ਆਪਾਂ ਰਿਵਿਊ ਕਰਾਂਗੇ, ਅਲੱਗ ਤੋਂ ਵੀਡੀਓ ਬਣਾਵਾਂਗੀ ਮੈਂ ਇਹਦੀ, ਠੀਕ ਹੈ। ਉਹ ਵੀਡੀਓ ਤੁਸੀਂ ਸਾਰਾ ਦੇਖ ਲਿਓ। ਜਿਹੜੀ ਮੇਰੀ ਭੈਣ ਨੂੰ ਕਿਸੇ ਨੂੰ ਵੀ ਬੁਟੀਕ ਵਾਲੀ ਨੂੰ ਲੋੜ ਹੋਈ ਹੈ ਨਾ, ਤਾਂ ਤੁਸੀਂ ਜ਼ਰੂਰ ਲੈ ਸਕਦੇ ਆ। ਤੇ ਐਕਣਾ ਹੀ ਹੁਣ ਆਪਾਂ ਦੂਜੀ ਸਾਈਡ ਲਾਉਣ ਲੱਗੇ ਆ, ਠੀਕ ਆ। ਦੂਜੀ ਸਾਈਡ ਵੀ ਐਨ ਬਿਲਕੁਲ ਸੈੱਟ ਕਰਕੇ ਕੱਪੜਾ ਤੁਸੀਂ ਰੱਖ ਲੈਣਾ, ਕੱਪੜਾ ਖਿੱਚਣਾ ਨਹੀਂ ਹੈਗਾ ਕਿਧਰੇ ਪਾਸੇ ਨੂੰ ਵੀ, ਐਨ ਸੈੱਟ ਕਰਕੇ ਬਸ ਜਿਵੇਂ ਜਿਵੇਂ ਜਿੱਥੇ ਜਿੱਥੇ ਹੈਗਾ ਉੱਥੇ ਉੱਥੇ ਹੀ ਸਿਲਾਈ ਲਾਉਣੀ ਆ। ਹਾਂਜੀ ਦੋਸਤੋ, ਆਪਣਾ ਚੱਲ ਰਿਹਾ ਜੀ ਕੰਮ ਬ੍ਰਦਰ ਮਸ਼ੀਨ ਦਾ ਹੁਣ। ਤੇ ਬ੍ਰਦਰ ਮਸ਼ੀਨ ਨਾਲ ਮੈਂ ਲੱਗੀ ਹਾਂ ਜੀ ਡਿਜ਼ਾਈਨਿੰਗ ਕਰਨ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਉਰੇ ਲੈਸ ਲਾ ਸਕਦੇ ਹਾਂ, ਤੇ ਇਹਦੇ ਨਾਲ ਮੈਂ ਲੱਗੀ ਹਾਂ ਡਿਜ਼ਾਈਨਿੰਗ ਕਰਨ, ਤੇ ਤੁਸੀਂ ਦੇਖ ਸਕਦੇ ਆ। ਤੇ ਬਾਕੀ ਆਪਾਂ ਮੂਰੀਆਂ ਤੇ ਵੀ ਡਿਜ਼ਾਈਨ ਕਰਾਂਗੇ ਵਧੀਆ ਵਧੀਆ, ਠੀਕ ਹੈ।
ਹਾਂਜੀ ਦੋਸਤੋ, ਆਪਣਾ ਤੇ ਇਦਾਂ ਡਿਜ਼ਾਈਨਿੰਗ ਹੋ ਗਈ ਜੀ ਸਲਵਾਰ ਤੇ, ਤੁਸੀਂ ਦੇਖੋ। ਤੇ ਤੁਸੀਂ ਚਾਹੋ ਤਾਂ ਉਰੇ ਲੈਸ ਵੀ ਲਾ ਸਕਦੇ ਆ, ਕਿਉਂਕਿ ਮੈਂ ਮਸ਼ੀਨ ਨਾਲ ਡਿਜ਼ਾਈਨ ਕਰਤਾ ਤੇ ਮੈਂ ਮੂਰੀਆਂ ਤੇ ਵੀ ਇਦਾਂ ਹੀ ਡਿਜ਼ਾਈਨ ਕਰਤਾ, ਦੇਖੋ। ਤੇ ਬਾਕੀ ਆਪਾਂ ਇੱਧਰ ਕਰ ਰਹੇ ਹਾਂ ਹਜੇ, ਤੇ ਫਾਈਨਲ ਲੁੱਕ ਆਪਾਂ ਬਾਅਦ ਚ ਦਿਖਾਉਂਦੇ ਹਾਂ ਜਦੋਂ ਕੰਪਲੀਟ ਹੋ ਗਈ ਸਾਰੀ ਸਲਵਾਰ, ਠੀਕ ਹੈ। ਹਾਂਜੀ ਦੋਸਤੋ, ਆਪਣੀ ਸਲਵਾਰ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਤੁਸੀਂ ਵੀ ਦੇਖੋ। ਦੇਖੋ, ਤੁਹਾਨੂੰ ਕਿਤੇ ਲੱਗਦਾ ਹੋਵੇ ਵੀ ਜੋੜ ਪਾਇਆ ਹੋਇਆ ਆਪਾਂ ਨੇ, ਤੇ ਡਿਜ਼ਾਈਨਿੰਗ ਆਪਾਂ ਨੇ ਇਹ ਤਰੀਕੇ ਨਾਲ ਕਰਤੀ। ਤੇ ਦੇਖੋ, ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਦੱਸਣ ਦਾ ਤਰੀਕਾ। ਤੇ ਬਾਕੀ ਮਤਲਬ ਜਿਵੇਂ ਆਪਾਂ ਨੇ ਇਹ ਪੱਟੀ ਲਾਈ ਹੈ ਕੱਟ ਕੇ ਉੱਪਰ, ਵੀ ਤੁਹਾਨੂੰ ਕਿੱਦਾਂ ਦੀ ਲੱਗੀ, ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਦੇ ਵੀ ਕਿਸੇ ਨੇ ਵੀ ਸਟ੍ਰੇਟ ਸਲਵਾਰ ਬਣਾਉਣੀ ਹੋਵੇ, ਕਿਉਂਕਿ ਮੈਨੂੰ ਵੀ ਮੇਰੀਆਂ ਭੈਣਾਂ ਦੇ ਕਾਲਾਂ ਆਈਆਂ ਸੀਗੀਆਂ ਵੀ ਉਹ ਪੁੱਛਦੇ ਸੀਗੇ ਵੀ ਦੀਦੀ ਵੀ ਵਰਕ ਹੋਇਆ ਹੋਇਆ ਪੱਲਿਆਂ ਤੇ, ਵੀ ਅਸੀਂ ਬਣਾਉਣੀ ਆ ਸਟ੍ਰੇਟ ਸਲਵਾਰ, ਕਿੱਦਾਂ ਬਣਾਈਏ। ਉਹਨਾਂ ਨੂੰ ਵੀ ਮੈਂ ਫੋਨ ਤੇ ਹੀ ਸਮਝਾਇਆ ਸੀਗਾ। ਤੇ ਮਤਲਬ ਕਿ ਹੁਣ ਮੇਰੇ ਕੋਲ ਕਸਟਮਰ ਦਾ ਸੂਟ ਆ ਗਿਆ ਤੇ ਵਰਕ ਹੋਇਆ ਹੋਇਆ ਸੀਗਾ, ਤੇ ਉਹ ਵੀ ਕਹਿੰਦੇ ਅਸੀਂ ਸਟ੍ਰੇਟ ਸਲਵਾਰ ਚਾਹੀਦੀ ਹੈ ਸਾਨੂੰ, ਵੀ ਤੁਸੀਂ ਸਟ੍ਰੇਟ ਸਲਵਾਰ ਬਣਾ ਦਿਓ, ਵੀ ਵਰਕ ਹੈ ਜਿਹੜਾ ਉਹ ਕੱਟ ਦਿਓ। ਤੇ ਫਿਰ ਮੈਂ ਸੋਚਿਆ ਵੀ ਵਰਕ ਹੋਇਆ ਹੋਇਆ ਇੰਨਾ ਸੋਹਣਾ ਹਨਾ, ਵੀ ਆਪਾਂ ਕੱਟ ਕੇ ਸਾਈਡ ਤੇ ਕਰਕੇ ਸਟ੍ਰੇਟ ਸਲਵਾਰ ਬਣਾ ਦੂੰਗੇ ਹਨਾ। ਫਿਰ ਮੈਂ ਸੋਚਿਆ ਵੀ ਆਪਾਂ ਇਦਾਂ ਕਰਦੇ ਹਾਂ, ਨਾਲੇ ਤਾਂ ਵੀਡੀਓ ਬਣ ਜੂਗੀ ਤੇ ਨਾਲੇ ਤੁਹਾਨੂੰ ਵੀ ਸ਼ੇਅਰ ਕਰ ਦੂੰਗੇ ਤੇ ਨਾਲੇ ਤੁਹਾਨੂੰ ਵੀ ਪਤਾ ਲੱਗ ਜੂਗਾ। ਕਈ ਵਾਰ ਕੀ ਹੁੰਦਾ ਹੈ ਨਾ, ਜਿਹੜੀਆਂ ਮੇਰੀਆਂ ਭੈਣਾਂ ਨਵਾਂ ਸਿੱਖਣ ਲੱਗੀਆਂ ਕੰਮ, ਜਿਹੜੀਆਂ ਟ੍ਰੇਨਡ ਆ ਉਹਨਾਂ ਨੂੰ ਤਾਂ ਸ਼ਾਇਦ ਇਹ ਚੀਜ਼ ਬਾਰੇ ਪਤਾ ਹੈ ਹਨਾ, ਤੇ ਜਿਹੜੀਆਂ ਮੇਰੀਆਂ ਭੈਣਾਂ ਨਵਾਂ ਕੰਮ ਸਿੱਖਣ ਲੱਗੀਆਂ, ਕਈਆਂ ਦੀ ਤਮੰਨਾ ਹੁੰਦੇ ਵੀ ਅਸੀਂ ਸਟ੍ਰੇਟ ਸਲਵਾਰ ਪਾਉਣੀ ਆ, ਵਰਕ ਹੋਇਆ ਹੋਇਆ ਹੋਵੇ ਸੂਟ ਹਨਾ, ਤੇ ਫਿਰ ਆਪਾਂ ਮਤਲਬ ਉਹ ਉਲਝ ਜਾਂਦੇ ਆ ਉੱਥੇ। ਇੱਥੇ ਤੁਹਾਨੂੰ ਉਲਝਣ ਦੀ ਲੋੜ ਨਹੀਂ ਹੈਗੀ, ਬਿਲਕੁਲ ਸੌਖੇ ਤਰੀਕੇ ਨਾਲ ਹੀ ਮੈਂ ਚੀਜ਼ ਦੱਸੀ ਹੈ ਤੁਹਾਨੂੰ। ਤੇ ਜਿਵੇਂ ਹੁਣ ਮੈਂ ਮੰਨ ਲਓ ਉਰੇ ਡਿਜ਼ਾਈਨਿੰਗ ਕੀਤੀ ਆ ਹਨਾ ਸਲਵਾਰ ਤੇ, ਮਤਲਬ ਮਸ਼ੀਨ ਨਾਲ ਹਨਾ, ਤੁਸੀਂ ਡਿਜ਼ਾਈਨਿੰਗ ਦੀ ਜਗ੍ਹਾ ਲੈਸ ਵੀ ਲਾ ਸਕਦੇ ਆ। ਮੈਂ ਤੁਹਾਨੂੰ ਬਾਰ-ਬਾਰ ਗੱਲ ਕਹਿ ਰਹੀ ਹਾਂ, ਤੁਸੀਂ ਵੀ ਕਹੋਗੇ ਵੀ ਬਾਰ-ਬਾਰ ਇੱਕੋ ਗੱਲ ਹਨਾ, ਮੈਂ ਤੁਹਾਨੂੰ ਤਾਂ ਰਿਪੀਟ ਕਰਦੀ ਹਾਂ। ਤੁਸੀਂ ਇਹ ਨਾ ਸੋਚਿਓ ਵੀ ਅਸੀਂ ਡਿਜ਼ਾਈਨਿੰਗ ਕਰਨੀ ਆ, ਕਿਉਂਕਿ ਡਿਜ਼ਾਈਨਿੰਗ ਤੁਸੀਂ ਤਾਂ ਕਰੋਗੇ, ਕਈ ਵਾਰੀ ਕੀ ਹੁੰਦਾ ਵੀ ਆਪਣੇ ਕੋਲ ਉੱਦਾਂ ਦੀ ਮਸ਼ੀਨ ਨਹੀਂ ਹੁੰਦੀ ਹਨਾ। ਤੇ ਬਾਕੀ ਜਿਨ੍ਹਾਂ ਕੋਲ ਹੈਗੀਆਂ ਮਸ਼ੀਨਾਂ ਇਦਾਂ ਦੀਆਂ, ਉਹ ਤੁਸੀਂ ਡਿਜ਼ਾਈਨਿੰਗ ਵੀ ਕਰ ਸਕਦੇ ਆ। ਜਿਨ੍ਹਾਂ ਕੋਲ ਨਹੀਂ ਹੈਗੀਆਂ, ਤੁਸੀਂ ਉਰੇ ਲੈਸ ਵੀ ਅਟੈਚ ਕਰ ਸਕਦੇ ਆ। ਲੈਸ ਵੀ ਬਿਲਕੁਲ ਨਾਲ ਨਾਲ ਬਰੀਕ ਬਰੀਕ, ਜਿਵੇਂ ਮੰਨ ਲਓ ਵੀ ਲੁੱਕ ਦੇ ਅਕੋਰਡਿੰਗ ਕਰਨੀ ਹੈ ਤੁਸੀਂ। ਇਹ ਨਹੀਂ ਹੈਗਾ ਵੀ ਤੁਸੀਂ ਹੁਣ ਵਰਕ ਹੋਇਆ ਹੋਇਆ ਅਲੱਗ ਤੋਂ ਲੈਸ ਥੋੜੀ ਅਲੱਗ ਲਾਤੀ, ਮਤਲਬ ਸੇਮ ਲਾਉਣੀ ਹੈ ਤੁਸੀਂ, ਜਿਵੇਂ ਵੀ ਗੋਲਡਨ ਤੇ ਗੋਲਡਨ ਦੇ ਨਾਲ, ਜਿਵੇਂ ਕਾਪਰ ਹੈ ਤਾਂ ਕਾਪਰ ਦੇ ਨਾਲ, ਜਿਵੇਂ ਸਿਲਵਰ ਹੈ ਤਾਂ ਸਿਲਵਰ ਦੇ ਨਾਲ ਸਿਲਵਰ ਹੀ ਲਾਉਣੀ ਹੈ ਹਨਾ। ਤਾਂ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਤੇ ਬਾਕੀ ਮੈਂ ਮੂਰੀਆਂ ਤੇ ਵੀ ਡਿਜ਼ਾਈਨਿੰਗ ਇਹ ਕਰਤੀ ਤੇ ਬੜੀਆਂ ਹੀ ਪਿਆਰੀਆਂ ਲੱਗੀਆਂ ਮੈਨੂੰ ਵੀ ਮੂਰੀਆਂ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।